ਕੀ ਗੱਲ ਸਰ ਕਿਉਂ ਲਾਤਾ ਧਰਨਾ ਇਹਨਾਂ ਨੇ?
ਹੂੰ ਇਹ ਸਰ ਬੱਚੇ ਦਾ ਡੈਥ ਹੋਈ ਆ, ਬੱਚੇ ਦੀ ਗੱਡੀ ਵਿੱਚ ਵੱਜੀ।
ਹਾਂਜੀ।
ਤੇ ਉਹਦੀ ਸਟੇਟਮੈਂਟ ਲਿਖਦੇ ਸੀ।
ਹਾਂਜੀ।
ਸਟੇਟਮੈਂਟ ਲਿਖਦੇ ਦੌਰਾਨ ਹੀ ਇੱਥੇ ਆ ਕੇ ਬੈਠ ਗਏ।
ਅੱਛਾ ਜੀ।
ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟਮਾਰਟਮ ਹੋਣਾ ਅਸੀਂ ਤਿਆਰ ਹੀ ਆ ਜੀ, ਤਿਆਰ ਆ ਜੀ।
ਤੁਹਾਡੇ ਵੱਲੋਂ ਕਾਰਵਾਈ?
ਅਸੀਂ ਹਰ ਪੱਖੋਂ ਐਗਰੀ ਆ ਕੁਲਵਿੰਦਰ ਸਿੰਘ ਆ ਜੀ ਸੋਨੂ ਸੋਨੂ ਆ ਜੀ, ਚੱਕਲੀ ਮੰਗਾ ਦਾ
ਮਾਮਲਾ ਕੀ ਹੋਇਆ ਜੀ ਕਿਹੜਾ ਮੁੰਡੇ ਡੈਥ ਕਿਹਦੀ ਹੋਈ ਆ? ਜਿਹਨੇ ਮਾਰਿਆ ਕਿਹਨੇ ਜੀ ਉਹ? ਉਹਦੇ ਦੇ ਪਹਿਲਾਂ ਵੀ ਕਿਸੇ ਪਰਚੇ ਦਰਜ ਆਪਣੇ ਮਾਛੀਵਾੜਾ ਪੁਲਿਸ ਥਾਣੇ ਤੋਂ ਇੱਥੇ ਮਾਛੀਵਾੜਾ ਥਾਣੇ ਨਹੀਂ ਦਰਜ ਜਿਹੜੇ ਉਹਦੇ ਉਹਦੇ ਭਰਾ ਤੇ?
ਨਹੀਂ ਹੈ ਨਹੀਂ। ਨਹੀਂ ਮਾਛੀਵਾੜੇ ਨਹੀਂ ਹੈਗਾ ਭਰਾ ਤੇ ਹੈ।
ਦੋਵਾਂ ਨੇ ਮਾਰਿਆ, ਗੱਡੀ ਲਈ ਹੈ ਕਿ ਇੱਕ ਨੇ
ਨਹੀਂ ਗੱਲਾਂ ਸੋਨੂ ਚਲਾ ਰਿਹਾ ਸੀ ਜਦੇ ਤੱਕ ਉਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।
ਇੱਕ ਅ, ਜਿਹੜਾ ਬੰਦਿਆਂ ਨੇ ਸਾਨੂੰ ਅ, ਦੱਸਿਆ ਇਤਲਾਹ ਕੀਤਾ ਉਹ ਕਹਿੰਦੇ ਮੰਤਰੀ ਤੇ ਉਹਦਾ ਭਰਾ ਸੀਗੇ ਜੀ ਦੋ ਜਣੇ ਵਿੱਚ।
ਨਹੀਂ ਲਿਖਾਣ ਜੋ ਵੀ ਅਸੀਂ ਰੈਡੀ ਆ ਲਿਖਣ ਨੂੰ ਜੋ ਵੀ ਸਟੇਟਮੈਂਟ ਦੇਣ ਸਟੇਟਮੈਂਟ ਹੀ ਨਹੀਂ ਦਿੰਦੇ ਮੁਕੰਮਲ
ਅੱਛਾ ਜੀ। ਤੇ ਉਹ ਅ, ਜਿਹੜਾ ਵਿੱਚ ਇਹ ਰੋਲਾ ਪਾ ਰਹੇ ਨੇ, ਇਹ ਕਹਿੰਦੇ ਵੀ ਉਹੀ ਆ ਵੀ ਮੰਤਰੀ ਨੂੰ ਬਾਹਰ ਕਰ ਦਿੱਤਾ ਗਿਆ ਆ ਵੀ ਇੱਕ ਮੁੰਡੇ ਤੇ ਜਿਹੜਾ ਸੋਨੂ ਆ ਉਹਦਾ ਨਾਮ ਪੁਲਿਸ ਨਾਮਜ਼ਦ ਕਰ ਰਹੀ ਹੈ ਜੀ।
ਬ੍ਰਦਰ ਇਹਨਾਂ ਨੇ ਸਟੇਟਮੈਂਟ ਦੇਣੀ ਆ ਅਸੀਂ ਸਟੇਟਮੈਂਟ ਲਿਖ ਰਹੇ ਆ, ਸਟੇਟਮੈਂਟ ਵਿਚਾਲੇ ਪਈ ਆ ਜੀ।
ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਸਟੇਟਮੈਂਟ ਦੇਣੀ ਆ।
ਠੀਕ
ਦੁੱਧ ਵੇਚ ਰਹੇ ਨੇ ਦੁੱਧ ਤੇ ਦੁੱਧ ਵੇਚ ਰਹੇ ਨੇ ਲੋਕਾਂ ਨੇ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚ ਰਹੇ ਨੇ।
ਇੱਧਰ ਇੱਧਰ ਹਾਈ ਹਾਈ ਕੰਮ ਕੀ ਕਰਦਾ ਉਹ? ਕੰਮ ਕੀ ਕਰਦਾ ਉਹ?
ਨਸ਼ਾ ਵੇਚਦਾ ਮਾਰਿਆ ਵਾ
ਜਿਹਨੇ ਇੱਕ ਮਿੰਟ ਯਾਰ, ਜਿਹਨੇ ਇੱਕ ਮਿੰਟ ਯਾਰ।
ਮਾਰਿਆ ਨਸ਼ਾ ਵੇਚਦਾ, ਮੇਰਾ ਭਰਾ ਮਾਰਿਆ ਨਸ਼ਾ ਵੇਚਦਾ ਪਿੰਡ ਵਿੱਚ ਸਾਰੇ ਦੇ ਨਸ਼ਾ ਤੇ ਪਿੰਡ ਵਿੱਚ ਸਾਰੇ ਦੇ ਨਸ਼ਾ ਵੇਚਦਾ ਡੋਲੂ ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ
ਅੱਛਾ ਜੀ। ਅੱਛਾ ਜੀ ਨਾਮ ਕੀ ਆ ਉਹਦਾ ਜੀ? ਨਾਮ ਕੀ ਆ ਉਹਦਾ ਜੀ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰ ਕਿਉਂ ਮਾਰਿਆ
ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਨ ਦੀ।
ਅਗਰ ਅਸੀਂ ਉੱਥੇ ਹੁੰਦੇ ਤਾਂ, ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਉੱਥੇ ਨਹੀਂ ਸੀਗੇ, ਅਸੀਂ ਉੱਥੇ ਨਹੀਂ ਸੀਗੇ।
ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ?
ਜਿਹੜੀ ਮਰਜ਼ੀ ਜਿਹੜੀ ਮਰਜ਼ੀ ਤਰ੍ਹਾਂ ਲੈਣੇ ਮਰਜ਼ੀ ਤਰ੍ਹਾਂ ਲੈਣੇ ਨੂੰ ਤਿਆਰ ਆ।
ਦੋ ਦਿਨ ਪਕੜਦੇ ਨੇ ਫਿਰ ਦੋ।
ਦੇ ਨੇ ਬੱਚੇ ਛੱਡ ਦਿੰਦੇ ਨੇ ਉਹ ਥਾਂ ਛੱਡ ਦਿੰਦੇ ਨੇ ਉਹ ਥਾਂ ਛੱਡ ਦਿੰਦੇ ਨੇ ਹਾਂਜੀ ਐਮਐਲਏ ਹਾਂਜੀ ਜੋ ਵੀ ਐਮਐਲਏ ਸਮਰਾਲੇ ਦਾ ਐਮਐਲਏ ਸਮਰਾਲੇ ਦਾ ਐਮਐਲਏ ਸਾਨੂੰ ਉਹ ਉਹੀ ਉਹਨੂੰ ਫੜਵਾਉਂਦਾ ਉਹੀ ਉਹਨੂੰ ਫੜਵਾਉਂਦਾ ਮੈਂ ਉਹਦੀ ਸਿਸਟਰ ਲੱਗਦੀ ਆ ਮੈਂ ਉਹਦੀ ਸਿਸਟਰ ਲੱਗਦੀ ਆ ਹਾਂਜੀ ਹਾਂਜੀ।
ਇਹ ਪੁਲਿਸ ਮੁਲਾਜ਼ਮ ਇਹ ਪੁਲਿਸ ਮੁਲਾਜ਼ਮ। ਹਾਂ ਹਾਂ ਤੁਸੀਂ ਕੀ ਲੱਗਦੇ ਹੋ ਮੁੰਡੇ ਦੇ? ਤੁਸੀਂ ਕੀ ਲੱਗਦੇ ਹੋ ਮੁੰਡੇ ਦੇ? ਇਹ ਕੁਲਵਿੰਦਰ ਸਿੰਘ ਦੀ ਇਹ ਕੁਲਵਿੰਦਰ ਸਿੰਘ ਦੀ। ਹਾਂਜੀ ਡੀਐਸਪੀ ਸਾਹਿਬ ਅੱਜ ਜਿਹੜੇ ਪਿੰਡ ਖੇੜਾ ਦੇ ਵਿੱਚ ਇੱਕ ਮੁੰਡਾ ਜਿਹੜਾ ਨੌਜਵਾਨ ਸੀਗਾ ਕੁਲਵਿੰਦਰ ਸਿੰਘ ਦੀ ਡੈਥ ਹੋਈ ਆ ਤੇ ਉਸ ਦਾ ਮੇਨ ਕੀ ਘਟਨਾ ਦਾ ਕਾਰਨ ਹੈ ਜੀ ਉਸ ਦਾ ਹਾਂਜੀ।
ਕੁਲਵਿੰਦਰ ਸਿੰਘ। ਹਾਂਜੀ ਹਾਂਜੀ। ਇਹ ਨਾ ਜੀ ਮੈਂ ਵੀ ਹੁਣ ਆਇਆ ਹੀ ਹਾਂ। ਜਿਹੜੀ ਲਾ ਲੇਟ ਓਵਰ ਨਾਈਟ ਜਿਹੜੀ ਇੰਸੀਡੈਂਟ ਵਾਪਰਿਆ।
ਹਾਂਜੀ। ਹਾਂਜੀ ਹਾਂਜੀ।
ਉਹਦੇ ਸੰਬੰਧੀ ਹੁਣ ਪਰਿਵਾਰ ਦਾ ਜਿਹੜਾ ਐਲੀਗੇਸ਼ਨ ਹੈ ਵੀ ਇਹਨਾਂ ਦੀ ਪਹਿਲਾਂ ਉੱਥੇ ਸੁਣਾ ਸੁਣਾਈ ਵੀ ਹੋਈ ਆ ਆਪਸ ਵਿੱਚ ਵੀ ਉਹਨਾਂ ਨੇ ਗੱਡੀ ਮਾਰ ਕੇ ਉਹ ਤੋਂ ਬਾਅਦ ਕੁੱਟ ਗਿਆ ਜਿਹੜਾ ਇਹ ਇਹ ਬੰਦੇ ਦਾ ਆਪਣਾ ਕੁਲਵਿੰਦਰ ਸਿੰਘ ਦਾ ਮਰਡਰ ਕੀਤਾ ਦੂਜੇ ਬੰਦੇ ਇੰਜਰਡ ਆ।
ਹਾਂਜੀ ਹਾਂਜੀ।
ਅਸੀਂ ਜਿਹੜੇ ਇੰਜਰਡ ਬੰਦੇ ਆ ਉਹਨਾਂ ਦੇ ਬਿਆਨ ਦੇ ਅਨੁਸਾਰ ਜਿਹੜੀ ਆ ਧਾਰਾ ਸਖਤ ਧਾਰਾ ਲਗਾ ਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੋ ਵੀ ਉਹ ਬਿਆਨ ਲਿਖਾਉਣਗੇ।
ਹਾਂਜੀ। ਹਾਂਜੀ। ਜੀ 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 ਜੀ। ਤੇ ਇਹ ਜਿਹੜਾ ਬੰਦਾ ਹੈਗਾ ਆ ਜੀ ਉਹਦਾ ਪਿਛਲਾ ਬੈਕਗ੍ਰਾਉਂਡ ਕੀ ਹੈ ਜੀ?
ਹਜੇ ਪਿਛਲਾ ਬੈਕਗ੍ਰਾਉਂਡ ਇਹਨਾਂ ਦੇ ਦੱਸਣ ਦਾ ਉਹਦੇ ਬ੍ਰਦਰ ਦਾ ਮੇਰੇ ਖਿਆਲ ਦੱਸ ਰਹੇ ਵੀ ਹੈ ਉਹਦੇ ਪਰਚੇ ਪਰ ਅਸੀਂ ਸਾਰਾ ਇਹਦਾ ਪੜਚੋਲ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਬਿਲਕੁਲ ਸਖਤੀ ਨਾਲ ਨਿਪ- ਨਿਪਟਿਆ ਜਾਊਗਾ ਜਿਹੜਾ ਵੀ ਕੋਈ ਮਾੜਾ ਅਨਸਰ
ਪਿੰਡ ਵਾਲਿਆਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਉਹ ਉਸ ਨੂੰ ਯਾਨੀ ਕਿ ਨਸ਼ੇ ਦਾ ਵੱਡਾ ਸਮਗਲਰ ਦੱਸ ਰਿਹਾ ਜੀ ਇਸ ਏਰੀਏ ਦਾ।
ਨਹੀਂ ਇਹਦੀ ਬਿਲਕੁਲ ਇਹਦੀ ਜੜ੍ਹ ਤੱਕ ਜਾਵਾਂਗੇ।
ਹਾਂਜੀ।
ਜਿਹੜੀ ਵੀ ਗੱਲ ਹੋਊਗੀ ਬਿਲਕੁਲ ਕੋਈ ਰਿਆਇਤ ਨਹੀਂ ਹੋਊਗੀ।
ਜੀ।
ਇਹਦੇ ਹੋਏ ਇਹਦਾ ਭਰਾ ਹੋਏ ਇਹਦਾ ਪਰਿਵਾਰ ਦਾ ਹੋਰ ਮੈਂਬਰ ਹੋਏ ਬਿਲਕੁਲ ਸਖਤੀ ਨਾਲ ਪੇਸ਼ ਆਵਾਂਗੇ ਤੇ ਉਹਨੂੰ ਬੁੱਕ ਵੀ ਕਰਾਂਗੇ।
ਹਾਂਜੀ ਸਰ ਅੱਜ ਜਿਹੜਾ ਇਹ ਧਰਨਾ ਲਗਾਇਆ ਗਿਆ ਆ ਕੀ ਕਰਨਾ ਜੀ ਇਸ ਦਾ ਮੁੱਖ
ਐਕਚੁਅਲੀ ਸਰ ਬੀਤੀ ਰਾਤ ਜਿਹੜਾ ਇੱਕ ਗੱਡੀ ਸੀ ਵਰਨਾ ਕਾਰ ਉਹਨੂੰ ਸੋਨੂ ਚਲਾ ਰਿਹਾ ਸੀ ਨਾਲ ਉਹਦਾ ਬ੍ਰਦਰ ਬੈਠਾ ਸੀ।
ਹਾਂਜੀ ਹਾਂਜੀ
ਦੋ ਅਨਨੋਨ ਲੜਕੇ ਸੀ।
ਹਾਂਜੀ।
ਤੇ ਉਹਨਾਂ ਨੇ ਕੁਲਵਿੰਦਰ ਸਿੰਘ ਸੀ ਜਾ ਰਿਹਾ ਸੀ ਨਾਲ ਮਨਮੋਹਨ ਸਿੰਘ ਤੇ ਸੋਹਣ ਸਿੰਘ।
ਹਾਂਜੀ।
ਉਹਨਾਂ ਨੂੰ ਹਿੱਟ ਕਰਤਾ ਉੱਪਰ ਗ- ਗੱਡੀ ਚੜਾਤੀ ਉਹਨੂੰ ਮਾਰਨ ਦੇ ਇਰਾਦੇ ਨਾਲ। ਉਹ ਮੁੰਡੇ ਦੇ ਮੌਕੇ ਤੇ ਹੀ ਮਤਲਬ ਉਹਦੇ ਮਾਰ ਮਤਲਬ ਬਹੁਤ ਗੰਭੀਰ ਸੱਟਾਂ ਲੱਗੀਆਂ ਸੀ ਉਹਦੀ ਅਹ ਹਸਪਤਾਲ ਜਾ ਕੇ ਮੌਤ ਹੋ ਗਈ ਕੁਲਵਿੰਦਰ ਸਿੰਘ ਦੀ।
ਅੱਛਾ ਜੀ ਹਾਂਜੀ।
ਤੇ ਦੋ ਫੱਟੜ ਨੇ ਪਲੱਸ ਉਹ ਇਲਾਜ ਦੀ ਨੇ।
ਜੀ
ਇਹਨਾਂ ਸਟੇਟਮੈਂਟ ਹੁਣ ਲਿਖਾਈ ਆ ਜੀ ਐਫ ਆਰ ਦਰਜ ਕਰਨ ਲੱਗੇ ਆ ਅੱਗੇ ਕਾਰਵਾਈ ਅਮਲ ਚ ਲਿਆ ਰਹੇ ਆ।
ਜੀ ਜੀ ਗੱਡੀ ਚਾਲਕ ਕੌਣ ਸੀ ਜੀ?
ਸੋਨੂ ਸਟੇਟਮੈਂਟ ਚ ਆਇਆ ਵੀ ਸੋਨੂ ਚਲਾ ਰਿਹਾ ਸੀ ਜੀ ਗੱਡੀ ਦੇ ਵਿੱਚ ਵਰਨਾ ਕਾਰ ਚ ਜੀ।
ਕਿੰਨੇ ਬੰਦੇ ਸੀ ਜੀ ਗੱਡੀ ਦੇ ਵਿੱਚ? ਹਾਂਜੀ ਹਾਂਜੀ।
ਚਾਰ ਬੰਦੇ ਦੱਸੇ ਇਹਨਾਂ ਨੇ ਬਿਆਨ ਚ।
ਕੌਣ ਕੌਣ ਜੀ
ਇੱਕ ਤਾਂ ਉਹਦਾ ਬਰਾਦਰੀ ਆ ਜੀ ਮਲਕੀਤ ਇਲੀਅਸ ਮੰਤਰੀ ਕੋਈ ਨਿਕਨੇਮ ਆ ਉਹਦਾ ਜੀ।
ਹਾਂਜੀ ਇਹ ਮਲਕੀਤ ਮੰਤਰੀ ਦਾ ਕੀ ਕੰਮ ਹੈ ਜੀ ਵੈਸੇ?
ਇਹ ਦੇਖੋ ਜੀ ਹੁਣ ਪਤਾ ਲੱਗੂਗਾ ਜੀ ਕੀ ਕੀ ਅੱਗੇ ਇਹਨਾਂ ਦੀ ਪੜਤਾਲ ਤਫਤੀਸ਼ ਕਰਾਂਗੇ ਉਹਦੇ ਸਾਹਮਣੇ ਆਊਗਾ ਜੋ ਵੀ ਆਇਆ ਸਾਹਮਣੇ ਆਉਣ ਤੇ ਹੀ ਪਤਾ ਕਰ ਸਕਦੇ ਆ ਵੀ ਕੀ ਕੰਮ ਕਰ ਰਿਹਾ ਇਹ ਬੰਦਾ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਵੱਲੋਂ ਕਾਰਵਾਈ ਪੂਰੀ ਹੈ ਜੀ
ਜੀ ਜੀ ਆਰੰਭ ਕਰ ਦਿੱਤੀ ਜੀ।
ਠੀਕ।